ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਜਿਹੜੀਆਂ ਪੰਜਾਬ ਦੇ ਅੰਦਰ ਪਲਾਗ ਸੰਪਤੀ ਤੇ ਜਿਲ੍ਹਾ ਪ੍ਰੀਸ਼ਦੀਆਂ ਚੋਣਾਂ ਹੋਦੀਆਂ ਉਹਦੇ ਬਾਬਤ ਜਿਹੜਾ ਦੋਚਾ ਗੱਲਾਂ ਕਰਨ ਦਾ ਕੰਮ ਇਹ ਚੋਂ ਦਾ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਪੌਣੇ 40 ਸਾਲ ਪੰਜਾਬ ਵਿੱਚ ਪਿੰਡਾਂ ਵਿੱਚ ਜਿਹੜਾ ਵਿਕਾਸ ਕੀਤਾ ਉਸ ਵਿਕਾਸ ਦਾ ਅਸਰ ਜਿਹੜਾ ਹੁਣ ਜਿਹੜਾ ਦਾ ਰਿਸਪਾਂਸ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਮਿਲ ਰਿਹਾ ਉਹਦੇ ਬਾਰੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਅਸੀਂ ਜਿਹੜਾ ਬਾਤ ਮਹੀਨੇ ਚ ਜੋ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ ਜਿਹੜਾ ਕਰੀਬ 6000 ਪਿੰਡਾਂ ਦੇ ਵਿੱਚ ਬਹੁਤ ਜ਼ਬਰਦਸਤ ਅਸਰ ਹੋਇਆ ਉਦੋਂ ਉੱਥੇ 50% ਤੋਂ ਵੱਧ ਜਿਹੜੇ ਉਹ ਪਿੰਡ ਨਸ਼ਾ ਮੁਕਤ ਹੋਏ ਉਹਨਾਂ ਦੇ ਵਿੱਚ ਅਸੀਂ ਇੰਨੇ ਪਿੰਡਾਂ ਦੇ ਵਿੱਚ ਜਿਹੜਾ ਕੰਮ ਕੀਤਾ ਜੁੱਧ ਨਸ਼ਿਆਂ ਦੇ ਵਿਰੋਧ ਕਦੀ 1000 ਤੋਂ ਉੱਪਰ ਪਿੰਡ ਇਦਾਂ ਦੇ ਵੀ ਆ ਜਿੱਥੇ ਪੂਰਾ ਪੂਰਾ ਪਿੰਡ ਜਿਹੜਾ ਨਸ਼ਾ ਬੁਖਤ ਹੋ ਗਿਆ ਕੁੱਲ ਬਲਾਕੇ ਜਿਹੜੀ ਇਹ ਨਸ਼ਿਆਂ ਦੇ ਵਿਰੋਧ ਮੁਹਿੰਮ ਸੀਗੀ ਇਹਦਾ ਅਸਰ ਪੰਜਾਬ ਦੇ ਵਿੱਚ ਹੁਣ ਵੇਖਣ ਨੂੰ ਮਿਲਿਆ ਉਹ ਪੰਜਾਬ ਦੇ ਲੋਕ ਸਮਝਦੇ ਆ ਕਿ ਬਹੁਤ ਵਧੀਆ ਮੁਹਿੰਮ ਸੀਗੀ ਅਮੇ ਸੱਚ ਹੈ ਕਿ ਨਸ਼ਾ ਪੂਰਾ ਖਤਮ ਨਹੀਂ ਹੋਇਆ ਪਰ ਬੇਹੱਦ ਜ਼ਿਆਦਾ ਕੰਟਰੋਲ ਕੀਤਾ ਗਿਆ ਉਦੋਂ ਨਸ਼ਿਆਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ 3100 ਸਟੇਡੀਅਮ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਸ਼ੁਰੂ ਕੀਤੇ 3100 ਪੂਰੇ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ 33 35 35 ਜਦ ਸਟੇਡੀਅਮ ਆ ਉਹ ਬਣਦੇ ਕਿਉਂਕਿ ਅਸੀਂ ਸਮਝਦੇ ਆ ਕਿ ਜੂਥ ਜਿਹੜਾ ਉਹ ਖੇਡਾਂ ਦੇ ਵੱਲ ਜਿਹੜਾ ਉਕਸਤ ਹੋਵੇ ਉਹ ਨਸ਼ਿਆਂ ਤੋਂ ਦੂਰ ਹੋਵੇ ਉਹਦਾ ਵੀ ਬਹੁਤ ਵੱਡਾ ਇੱਕ ਇਤਿਸ਼ਾਦ ਅਸੀਂ ਜਦੋਂ ਜਾਣਦੇ ਆ ਸਟੇਡੀਅਮ ਦਾ ਨੀਂਹ ਪੱਥਰ ਰੱਖਣ ਤੇ ਜੂਥ ਜਿਹੜਾ ਖਾਸ ਤੌਰ ਤੇ ਉੱਥੇ ਆਉਂਦਾ ਤੇ ਬੜਾ ਖੁਸ਼ ਹੁੰਦਾ ਕਿ ਮਾਨ ਸਾਹਿਬ ਦੀ ਸਰਕਾਰ ਨੇ ਜੋ ਕਿਹਾ ਸੀਗਾ ਉਹ ਕਾਦੇ ਬਿਜਲੀ ਤੇ ਅਸੀਂ ਪਹਿਲਾਂ ਹੀ ਫਰੀ ਦੇ ਦੇ ਜਦੋਂ ਦੀ ਸਰਕਾਰ ਬਣੀ ਆ ਹਰ ਬੰਦੇ ਦਾ ਪੰਜ ਪੰਜ ਛੇ ਛੇ ਆਪ ਰਿਆ ਮਹੀਨੇ ਦਾ ਮਾਫ ਹੋ ਰਿਹਾ ਹਰ ਇੱਕ ਨੂੰ ਫਾਇਦਾ ਹੋ ਰਿਹਾ ਔਰ ਬਿਨਾ ਕਿਸੇ ਜਾਤ ਪਾਤ ਉੱਚ ਨੀਚ ਕੋਈ ਧਰਮ ਦਾ ਵਖਰੇਵਾ ਕੁਛ ਨਹੀਂ ਹੈ ਕੋਈ ਅਮੀਰੀ ਗਰੀਬੀ ਆਦੀ ਹੈ ਸਭ ਨੂੰ ਜਿਹੜਾ ਉਹ ਅਸੀਂ ਇਹ ਬਿਜਲੀ ਫਰੀ ਜਿਹੜੀ ਦੇ ਦੇ ਔਰ ਪੰਜਾਬ ਦੇ ਵਿੱਚ ਛੜ ਗਿਆ 44000 ਲੈਂਕ ਕਰੋੜ ਜਿਹੜੀਆਂ ਉਹ ਬੰਦਾ ਜਿਹੜਾ ਉਹ ਸ਼ੁਰੂ ਕੀਤੀ ਐ ਉਹ ਪਿੰਡੂ ਲੈਂਕ ਕਰੋੜ ਛੜਕਾਂ ਜਿਹੜੀਆਂ ਕੋਈ ਸੜਕ 3 ਕਿਲੋਮੀਟਰ ਦੀ ਆ ਕੋਈ 4 ਦੀ ਆ ਕੋਈ 2 ਕਿਲੋਮੀਟਰ ਦੀ ਆ ਕੋਈ 5 ਦੀ ਆ ਕੋਈ 6 ਦੀ ਐ ਪਿੰਡਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਲੈਂਕ ਰੋਡ ਹੋਣੀਆਂ ਬਹੁਤ ਜ਼ਰੂਰੀ ਸੀਗੀਆਂ ਲੈਂਕ ਰੋਡ ਬਹੁਤ ਖਰਾਬ ਸੀਗੀਆਂ ਉਹ ਸਾਰੀਆਂ ਚੀਜ਼ਾਂ ਜੜੀਆਂ ਹੁਣ ਵੱਲ ਜਦੋਂ ਵੜ ਰਹੀ ਹੈ ਤੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਣੇ ਆ ਜਦੋਂ ਸਾਡੇ ਐਮ ਐਲ ਏ ਮੰਤਰੀ ਜਾ ਰਹੇ ਤੇ ਉਸ ਸਮੇਂ ਇਹ ਵਿਕਾਸ ਦੇ ਜਿਹੜੇ ਕੰਮ ਕੀਤੇ ਆ ਉਹ ਵਿਕਾਸ ਦੇ ਕੰਮਾ ਕਰਕੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੈਨੂੰ ਬਹੁਤ ਵੱਡਾ ਹਲਾਲਾ ਜਿਹੜਾ ਉਹ ਮੇਰੇ ਜਿੱਥੇ ਜਿੱਥੇ ਵੀ ਕਿਤੇ ਮhalla ਕਲੀਨਿਕ ਬਣੇ ਉਹ ਮਹੱਲਾ ਕਲੀਨਿਕ ਇਹਨੇ ਕਾਗਦ ਸਾਬ ਤੋਂ ਆਮ ਲੋਕਾਂ ਵਾਸਤੇ ਆਮ ਲੋਕਾਂ ਦੀ ਜਿਹੜੇ ਇਹ ਮਹੱਲਾ ਕਲੀਨਿਕ ਆ ਉਹਨਾਂ ਦੇ ਅੰਦਰ ਜਿਹੜੇ ਟੈਸਟ ਕਰਾਉਂਦੇ ਆ ਉਹਨਾਂ ਦੇ ਅੰਦਰ ਜਿਹੜੀਆਂ ਫਰੀ ਦਵਾਈਆਂ ਮਿਲਦੀਆਂ ਉਹ ਇੰਦੀਆਂ ਕਾਗਦ ਸਾਬ ਤੋਂ ਹੀ ਆ ਔਰ ਜਦੋਂ ਅਸੀਂ ਜਾਣਦੇ ਆ ਤੇ ਲੋਕ ਇਹ ਗੱਲ ਦੱਸਦੇ ਆ ਔਰ ਕਰੀਬ 60 ਹਜ਼ਾਰ ਦੇ ਕਰੀਬ ਜਿਹੜਾ ਮਾਨ ਸਾਹਿਬ ਨੇ ਮੱਲਾ ਪੰਜਾਬ ਦੇ ਵਿੱਚ ਜਿਹੜੀਆਂ ਜੋਬਾ ਦਿੱਤੀਆਂ ਉਹਦੇ ਚੋਂ ਵੀ ਬਹੁਤ ਸਾਰੇ ਲੋਕ ਸਾਡੇ ਪਿੰਡਾਂ ਦਾ ਸਬੰਧਤ ਨੇ ਪਿੰਡਾਂ ਦੇ ਸਾਡੇ ਨੌਜਵਾਨ ਕੁੜੀਆਂ ਮੁੰਡੇ ਨੇ ਜਦੋਂ ਅਸੀਂ ਪਿੰਡਾਂ ਚ ਜਾਂਦੇ ਆ ਉਦੋਂ ਦੱਸਦੇ ਆ ਕਿ ਸਾਨੂੰ ਵੀ ਨੌਕਰੀ ਮਿਲੀ ਆ ਜੀ ਸਾਨੂੰ ਵੀ ਮਾਨ ਸਾਹਿਬ ਦੀ ਸਰਕਾਰ ਨੇ ਨੌਕਰੀ ਦਿੱਤੀ ਆ ਇਹ ਸਰ ਚਾਹੇ ਆਪਾਂ ਨੌਕਰੀਆਂ ਕਰਦੇ ਚਾਹੇ ਆਪਾਂ ਸਕੂਲ ਇੰਨੇ ਨੇ ਵਧੀਆ ਬਣਾਤੇ ਸਾਡੇ ਪਿੰਡਾਂ ਦੇ ਸਕੂਲ ਸਾਡੇ ਬਾਰਡਰ ਦੇ ਸਕੂਲ ਮਾਨ ਸਾਹਿਬ ਨੇ ਇੰਨੇ ਪੈਸੇ ਦਿੱਤੇ ਆ ਸਕੂਲਾਂ ਦੇ ਅੰਦਰ ਕਲਾਸ ਰੂਮ ਹੋਰੀਆ ਬਣ ਕੇ ਸਕੂਲਾਂ ਦੇ ਅੰਦਰ ਜਿਹੜਾ ਏ ਟੀਚਰ ਵਧੀਆ ਰੱਖਦੇ ਆ ਲੈਬਾਂ ਕੰਪਿਊਟਰ ਹੱਥੀ ਜੜੀਆ ਫ੍ਰੀ ਕਿਤਾਬਾਂ ਫ੍ਰੀ ਡਰੈਸਿਸ ਵਗੈਰਾ ਸਕੂਲਾਂ ਦੇ ਵਿੱਚ ਉਹ ਅਸੀਂ ਦੇ ਦੇਣ ਔਰ ਜਦੋਂ ਅਸੀਂ ਕਹਿੰਦੇ ਸੀ ਕਿ ਨਹਿਰੀ ਪਾਣੀ ਪੰਜਾਬ ਦੀ ਹਰ ਨੁੱਕਰ ਦੇ ਉੱਤੇ ਪਹੁੰਚਾਵਾਂਗੇ ਉਦੋਂ ਸਾਡੇ ਬਦਉਦੀ ਸਾਨੂੰ ਜਿਹੜਾ ਉਹ ਬਖੌਲ ਕਰਦੇ ਸੀਗੇ ਇਹ ਕਿੱਦਾਂ ਸੰਭਵ ਹੋ ਜੂਗਾ ਜਿੱਥੇ 25-25 ਸਾਲ ਪਾਣੀ ਨਹੀਂ ਗਿਆ ਉੱਥੇ ਮਾਨਸਾਬ ਦੀ ਸਰਕਾਰ ਨੇ ਐਰਕਾ ਪਾਣੀ ਨਹਿਰੀ ਪਾਣੀ ਪਿਛਲੇ ਸਾਲ ਤੇ ਅੱਤ ਕ ਜੜਾ ਪੰਜਾਬ ਦੀ ਹਰ ਨੁੱਕਰ ਦੇ ਉੱਤੇ ਜਿਹੜਾ ਪਚਾਇਤ ਉਹਦਾ ਫਾਇਦਾ ਹੋਇਆ ਕਿ ਧਰਤੀ ਹੇਠਲੇ ਪਾਣੀ ਦਾ ਕੁਝ ਲੈਵਲ ਜਿਹੜਾ ਸੁਧਰਦਾ ਸ਼ੁਰੂ ਹੋ ਗਿਆ ਇਸ ਕਰਕੇ ਮਾਨ ਸਾਹਿਬ ਦੀ ਸਰਕਾਰ ਨੇ ਜਿੰਨੇ ਕੰਮ ਕਹੇ ਹੀ ਉਹ ਵੀ ਉਹ ਤੋਂ ਵੱਧ ਜਿੰਨੇ ਕੰਮ ਹੁਣ ਹੋ ਰਹੇ ਪਿੰਡਾਂ ਦੇ ਵਿੱਚ ਅਸੀਂ ਛੱਪੜ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ ਅਸੀਂ ਫਿਲਦੀਆਂ ਬਣਾ ਰਹੇ ਪਿੰਡਾਂ ਦੇ ਵਿੱਚ ਅਸੀਂ ਗਲੀਆਂ ਨਾਲੀਆਂ ਬਣਾ ਰਹੇ ਉਹਦੇ ਕਰਕੇ ਬਲਾਕ ਸਭਤੀ ਦੇ ਜ਼ਿਲ੍ਹਾ ਪਤਿਸ਼ਦਿਆਂ ਚੋਣਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਹੰਗਾਰਾ ਜਿਹੜਾ ਮੇਦਿਆ ਬਹੁਤ ਵੱਡਾ ਰਿਸਪੌਂਸ ਮੇਦਿਆ ਉਹਦਾ ਵੱਡੀ ਅਸੀਂ ਜਿੱਤ ਪ੍ਰਾਪਤ ਜਿਹੜੀ ਕਰਾਂਗੇ ਵੱਡੇ ਲੈਵਲ ਦੇ ਉੱਤੇ ਜਿੱਤਾਂਗੇ ਪਰ ਜਿੱਤਾਂਗੇ ਵਿਕਾਸ ਦੇ ਸੱਤੇ ਕੋਈ ਧੱਕਾ ਦੀ ਕੋਈ ਗੁੰਡਾਗਰਦੀ ਦੀ ਕੁਛ ਨਹੀਂ ਅਸੀਂ ਜਿਹੜਾ ਵਿਕਾਸ ਕੀਤਾ ਉਹ ਵਿਕਾਸ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਲੈ ਕੇ ਵੀ ਗਏ ਆ ਪਿੰਡਾਂ ਦੇ ਲੋਕਾਂ ਨੂੰ ਪਤਾ ਇਸ ਕਰਕੇ ਸਾਡੀ ਪਾਰਟੀ ਜਿਹੜੀ ਆ ਉਹ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦੀਆਂ ਚੋਣਾਂ ਬਹੁਤ ਵੱਡੇ ਪੱਧਰ ਤੇ ਉੱਤੇ ਜਿਹੜੀ ਜਿੱਤੂਗੀ ਉਹ ਬਹੁਤ ਲੀਡ ਨਾਲ ਜਿੱਤੂਗੀ ਕਿਉਂਕਿ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪਿੰਡਾਂ ਦੇ ਵਿਕਾਸ ਵਾਸਤੇ ਪਿੰਡਾਂ ਦੀਆਂ ਲਿੰਕ ਰੋਡਾਂ ਵਾਸਤੇ ਪਿੰਡਾਂ ਦੀਆਂ ਡਿਸਪੈਂਸਰੀਆਂ ਵਾਸਤੇ ਪਿੰਡਾਂ ਦੇ ਸਕੂਲਾਂ ਵਾਸਤੇ ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ ਨੌਕਰੀ ਦੇਣ ਵਾਸਤੇ ਜੋ ਪੜਾਅਲੇ ਕੀਤੇ ਆ ਉਹ ਤੁਹਾਨੂੰ ਬਲਾਸਭਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟ ਜਿਹੜੇ ਦੱਸਣਗੇ ਮੈਂ ਬਸ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਈ ਵਿਕਾਸ ਦੇ ਉੱਤੇ ਲਕਸ਼ਣ ਲਾੜੇ ਵਕਾਸ ਵਾਸਤੇ ਵਕਾਸ ਦੇ ਨਾਦੇ ਤੇ ਲਕਸ਼ ਲਾੜਿਆ ਤੇ ਵਕਾਸ ਜਿਹੜਾ ਕੀਤਾ ਲੋਕਾਂ ਨੂੰ ਦੱਸ ਰਿਹਾ ਇਹਦਾ ਸਪੋਰਟ 14 ਤਰੀਕ ਨੂੰ ਲੋਕ ਬਹੁਤ ਵੱਡੀ ਪੱਧਰ ਤੇ ਜੇਨ ਦੇਣ ਜਾ ਰਹੇ ਸਾਡੇ ਪੂਰੇ ਪੰਜਾਬ ਦੇ ਤੇ ਐਮ ਐਲ ਏ ਮੰਤਰੀ ਸਹਿਬਾਨ ਜਿਹੜੇ ਹਲਕਾ ਚਾਰਜ ਜਿਹੜੇ ਕੈਂਪੇਨ ਕਰਦੇ ਸਾਧਿਆਂ ਦੀ ਰਿਪੋਰਟ ਹੈ ਕਿ ਬਹੁਤ ਵਧੀਆ ਜਿਹੜਾ ਮਤਲਬ ਪਿੰਡਾਂ ਦੇ ਲੋਕ ਪਿਆਰ ਕਰਦੇ ਬਹੁਤ ਵਧੀਆ ਜਿਹੜੇ ਕੰਮ ਕੀਤੇ ਸੀ ਉਹ ਰਿਜ਼ਲਟ ਉਹਨੇ ਜਿਹੜੇ ਸ਼ੁਰੂ ਹੋ ਗਿਆ ਬਸ ਇਹ ਤੁਹਾਡੇ ਦਾ ਹੀ ਕਹਿੰਦੇ ਹਾਂ ਦੱਸ ਸੀਗਾ ਦੇਖੋ 328 ਸਰੂਪ ਦੇ ਵਿੱਚ ਕੱਲ ਜਿਹੜੀ ਐਫ ਆਰ ਦਰਜ ਹੋਈ ਹੈ ਇਹ ਬਹੁਤ ਵਧੀਆ ਹੋਇਆ ਔਰ ਇਹ ਬਲਤ ਜਿਹੜਾ ਸਰੂਪਾਂ ਦਾ ਮਾਮਲਾ ਇਹ ਕੋਈ ਛੋਟਾ ਮਾਮਲਾ ਨਹੀਂ ਹੈ ਸਾਡੇ ਵਾਸਤੇ ਸਾਡੇ ਲਈ ਬਹੁਤ ਵੱਡਾ ਮਾਮਲਾ ਅਸੀਂ ਸਿੱਖ ਜਿਹੜੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਆ ਅਸੀਂ ਉਹਦੇ ਗਾੜੀ ਸੱਚ ਘਾਉਂਦੇ ਆ ਅਸੀਂ ਆਪਣੇ ਗੁਰੂ ਦੇ ਕਰੋ ਜ਼ਿੰਦਗੀ ਜੀਉਣ ਦੀ ਜਾਂਚ ਸਕਦੇ ਆ ਤੇ ਜੇ ਸਾਡਾ ਗੁਰੂ ਚੋਰੀ ਹੋਇਆ ਏਡੇ ਵੱਡੇ ਸੂਬੇ ਚੋਰੀ ਹੋਏ ਐਸਜੀਪੀਸੀ ਦੇ ਨਕਮੇ ਪ੍ਰਸ਼ਾਸਨ ਕਰਕੇ ਇਹ ਬਹੁਤ ਇੱਕ ਬਾਡੀਗਾਰਸ